ਉਧਰ ਪੰਜਵੇਂ ਗੁਰਾਂ ਨੇ ਲਾਇਆ ਤੁਰਤ ਦੀਵਾਨ, ਰਸਮ ਕਰਨ ਗੁਰਗੱਦੀ ਦੀ ਹੋ ਗਏ ਸਿੱਖ ਹੈਰਾਨ।
ਉਹਦੇ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ।
ਆਓ ਆਪਾਂ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਖਸ਼ਿਸ਼ ਨੂੰ ਦੁਹਰਾਈਏ, ਮੁਖ ਨੂੰ ਕਰੀਏ ਪਵਿੱਤਰ, ਗੱਜ ਕੇ ਕਹੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਸਮੇਂ ਜਹਾਂਗੀਰ ਬਾਦਸ਼ਾਹ ਦੀ ਚਿੱਠੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਹਲਕਾਰਾ ਲੈ ਕੇ ਆਇਆ ਤੇ ਉਸ ਸਮੇਂ ਜਿਹੜੀ ਚਿੱਠੀ ਹੈ ਹਲਕਾਰੇ ਨੇ ਗੁਰੂ ਅਰਜਨ ਦੇਵ ਮਹਾਰਾਜ ਦੇ ਹੱਥ 'ਚ ਫੜਾ ਦਿੱਤੀ ਗਈ। ਗੁਰੂ ਸਾਹਿਬ ਨੇ, ਪੰਜਵੇਂ ਪਾਤਸ਼ਾਹ ਮਹਾਰਾਜ ਜੀ ਨੇ ਭਾਈ ਗੁਰਦਾਸ ਜੀ ਨੂੰ ਹੁਕਮ ਕੀਤਾ, ਇਹ ਚਿੱਠੀ ਪੜ੍ਹ ਕੇ ਸੰਗਤਾਂ ਨੂੰ ਸੁਣਾਈ ਜਾਏ। ਜਦੋਂ ਚਿੱਠੀ ਪੜ੍ਹੀ ਗਈ, ਉਸ ਸਮੇਂ ਇਤਿਹਾਸਕਾਰ ਲਿਖਦੇ ਨੇ ਕਿ ਗੁਰੂ ਸਾਹਿਬ ਆਉਣ ਵਾਲੇ ਸਮੇਂ ਦੀ ਇਜਾਜ਼ਤ ਨੂੰ ਸਮਝ ਗਏ ਕਿ ਸਾਨੂੰ ਜਾ ਕੇ ਸ਼ਹੀਦੀ ਦੇਣੀ ਪੈਣੀ ਹੈ। ਉਸ ਸਮੇਂ ਮਹਾਰਾਜ ਨੇ ਸਭ ਤੋਂ ਪਹਿਲਾਂ ਸਰੋਵਰ ਵਿੱਚੋਂ ਇਸ਼ਨਾਨ ਕੀਤਾ, ਸੱਚਖੰਡ ਹਰਿਮੰਦਰ ਸਾਹਿਬ ਦੇ ਸੰਗਤਾਂ ਦੇ ਦਰਸ਼ਨ ਕੀਤੇ, ਜਿੱਥੇ ਬਾਬਾ ਬੁੱਢਾ ਸਾਹਿਬ ਦੀ ਬੇਰ ਹੈ। ਇੱਥੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਗਲ 'ਚ ਪੱਲਾ ਪਾ ਕੇ ਅਰਦਾਸ ਕਰਦੇ ਨੇ। ਸਿੱਖਾਂ ਨੇ ਪੁੱਛਿਆ, ਮਹਾਰਾਜ ਕਿੱਥੇ ਚੱਲੇ ਨੇ? ਮਹਾਰਾਜ ਕਹਿਣ ਲੱਗੇ, ਅਸੀਂ ਮੁਗਲ ਸ਼ਾਹੀ ਦੀ ਜੜ੍ਹ ਪੋਲੀ ਕਰਨ ਵਾਸਤੇ ਚੱਲੇ ਆਂ। ਜਿਵੇਂ ਪੰਜਵੇਂ ਗੁਰਦੇਵ ਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੋਂ ਲਾਹੌਰ ਨੂੰ ਤੁਰਦੇ ਨੇ, ਇਹ ਕਵਿਤਾ ਨੂੰ ਬਿਆਨ ਕਰਨ ਲੱਗੇ ਨੇ ਜਗਮੀਤ ਸਿੰਘ ਲੌਕਾ, ਗੁਰਜਿੰਦਰ ਸਿੰਘ ਜੋਬਨ, ਕਵੀਸ਼ਰ ਸਕੱਤਰ ਸਿੰਘ ਪੰਡੋਰੀ ਦਾ ਜੱਥਾ ਇੰਜ ਬਿਆਨ ਕਰਦਾ।
ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ।
ਪੰਜਵੇਂ ਗੁਰੂ ਨੇ ਗੱਦੀ ਦੇਤੀ ਸਤਿਗੁਰ ਛੇਵੇਂ ਨੂੰ, ਪੰਜਵੇਂ ਗੁਰੂ ਨੇ ਗੱਦੀ ਦੇਤੀ ਸਤਿਗੁਰ ਛੇਵੇਂ ਨੂੰ।
ਕਹਿੰਦੇ ਚੱਲੇ ਹਾਂ ਤੇ ਫੇਰ ਪਰਤ ਨਹੀਂ ਆਉਣਾ, ਕਹਿੰਦੇ ਚੱਲੇ ਹਾਂ ਤੇ ਫੇਰ ਪਰਤ ਨਹੀਂ ਆਉਣਾ।
ਓ ਪੰਜਵੇਂ ਗੁਰ ਨੇ ਗੱਦੀ ਦੇਤੀ ਸਤਿਗੁਰ ਛੇਵੇਂ ਨੂੰ, ਪੰਜਵੇਂ ਗੁਰ ਨੇ ਗੱਦੀ ਦੇਤੀ ਸਤਿਗੁਰ ਛੇਵੇਂ ਨੂੰ।
ਉਹ ਕਹਿੰਦੇ ਚੱਲੇ ਹਾਂ ਤੇ ਫੇਰ ਪਰਤ ਨਹੀਂ ਆਉਣਾ, ਕਹਿੰਦੇ ਚੱਲੇ ਹਾਂ ਤੇ ਫੇਰ ਪਰਤ ਨਹੀਂ ਆਉਣਾ।
ਓ ਪੋਲੀ ਜੜ੍ਹ ਕਰਨੀ ਐ ਜਾਬਰ ਬਾਦਸ਼ਾਹ।
ਦੀ ਪੋਲੀ ਜੜ ਕਰਨੀ ਐ ਜਾਬਰ ਬਾਦਸ਼ਾਹੀ ਦੀ।
ਜਿਹੜਾ ਕਰੇ ਈਰਖਾ ਕੀਤੀ ਦਾ ਫਲ ਪਾਉਣਾ, ਜਿਹੜਾ ਕਰੇ ਈਰਖਾ ਕੀਤੀ ਦਾ ਫਲ ਪਾਉਣਾ।
ਹੋ ਜਾਬਰ ਕਸ਼ਟ ਦੇਣਗੇ, ਅਸਾਂ ਕਸ਼ਟ ਸਭ ਜਰਨੇ ਨੇ। ਜਾਬਰ ਕਸ਼ਟ ਦੇਣਗੇ, ਅਸਾਂ ਕਸ਼ਟ ਸਭ ਜਰਨੇ ਨੇ।
ਓ ਪਿੱਛੋਂ ਹਰਗੋਬਿੰਦ ਨੇ ਬਦਲਾ ਸਭੀ ਚੁਕਾਉਣਾ, ਪਿੱਛੋਂ ਹਰਗੋਬਿੰਦ ਨੇ ਬਦਲਾ ਸਭੀ ਚੁਕਾਉਣਾ।
ਉਹ ਜੈਸੀ ਕਰਨੀ ਤੈਸੀ ਭਰਨੀ ਪੈਂਦੀ ਹਰ ਇੱਕ ਨੂੰ, ਜੈਸੀ ਕਰਨੀ ਤੈਸੀ ਭਰਨੀ ਪੈਂਦੀ ਹਰ ਇੱਕ ਨੂੰ।
ਓ ਪਾਪੀ ਪੁਰਸ਼ਾਂ ਨੂੰ ਨਹੀਂ ਮੁਖ ਕਿਸੇ ਨੇ ਲਾਉਣਾ, ਪਾਪੀ ਪੁਰਸ਼ਾਂ ਨੂੰ ਨਹੀਂ ਮੁਖ ਕਿਸੇ ਨੇ ਲਾਉਣਾ।
ਉਹ ਸਾਡੇ ਸਿਰ ਤੇ ਚੌਰ ਝੱਲਣਗੇ ਤੱਤੇ ਕੜਛੇ ਦੇ, ਸਾਡੇ ਸਿਰ ਤੇ ਚੌਰ ਝੱਲਣਗੇ ਤੱਤੇ ਕੜਛੇ ਦੇ।
ਓ ਮਨ ਨੂੰ ਸ਼ਾਂਤ ਰੱਖਣ ਲਈ ਲੋਅ ਤੇ ਆਸਣ ਲਾਉਣਾ, ਮਨ ਨੂੰ ਸ਼ਾਂਤ ਰੱਖਣ ਲਈ ਲੋਅ ਤੇ ਆਸਣ ਲਾਉਣਾ।
ਹਾਹਾਕਾਰ ਮਚੇਗੀ ਸਾਰੇ ਵਿੱਚ ਲਾਹੌਰ ਦੇ, ਹਾਹਾਕਾਰ ਮਚੇਗੀ ਸਾਰੇ ਵਿੱਚ ਲਾਹੌਰ ਦੇ।
ਓ ਸਾਨੂੰ ਮਿਲਣ ਵਾਸਤੇ ਦੋਸਤ ਪੀਰ ਨੇ ਆਉਣਾ, ਸਾਨੂੰ ਮਿਲਣ ਵਾਸਤੇ ਦੋਸਤ ਪੀਰ ਨੇ ਆਉਣਾ।
ਉਹ ਛੱਡ ਕੇ ਸੇਜ ਫੁੱਲਾਂ ਦੀ ਸੂਲੀ ਤੇ ਚੜ੍ਹ ਜਾਈਦਾ, ਛੱਡ ਕੇ ਸੇਜ ਫੁੱਲਾਂ ਦੀ ਸੂਲੀ ਤੇ ਚੜ੍ਹ ਜਾਈਦਾ।
ਓ ਹਰਦਮ ਵੈਰੀ ਚਾਹੁੰਦਾ ਡੂੰਘਾ ਡੰਗ ਚਲਾਉਣਾ, ਹਰਦਮ ਵੈਰੀ ਚਾਹੁੰਦਾ ਡੂੰਘਾ ਡੰਗ ਚਲਾਉਣਾ।
ਉਹ ਆਪੇ ਆਰਡਰ ਕਰਨਾ ਅਸਾਂ ਜੇ ਮੌਤ ਸਹੇਲੀ ਨੂੰ, ਆਪੇ ਆਰਡਰ ਕਰਨਾ ਅਸਾਂ ਜੇ ਮੌਤ ਸਹੇਲੀ ਨੂੰ।
ਓ ਜਿੰਨਾ ਵਾਧਾ ਕਰਨਾ ਉਹਨਾਂ ਨੇ ਪਛਤਾਉਣਾ, ਜਿੰਨਾ ਵਾਧਾ ਕਰਨਾ ਉਹਨਾਂ ਨੇ ਪਛਤਾਉਣਾ।
ਉਹ ਰੰਗਲੀ ਦੁਨੀਆ ਤੇ ਕੋਈ ਸਦਾ ਵਾਸਤੇ ਰਹਿੰਦਾ ਨਹੀਂ, ਰੰਗਲੀ ਦੁਨੀਆ ਤੇ ਕੋਈ ਸਦਾ ਵਾਸਤੇ ਰਹਿੰਦਾ ਨਹੀਂ।
ਓ ਬੰਦਾ ਆਉਂਦਾ ਇੱਥੇ ਚਾਰ ਦਿਨਾਂ ਦਾ ਪ੍ਰਾਹੁਣਾ, ਬੰਦਾ ਆਉਂਦਾ ਇੱਥੇ ਚਾਰ ਦਿਨਾਂ ਦਾ ਪ੍ਰਾਹੁਣਾ।
ਉਹ ਧੁੰਮਾਂ ਹਰਗੋਬਿੰਦ ਦੇ ਤੇਗ ਦੀਆਂ ਫਿਰ ਪੈਣਗੀਆਂ, ਧੁੰਮਾਂ ਹਰਗੋਬਿੰਦ ਦੇ ਤੇਗ ਦੀਆਂ ਫਿਰ ਪੈਣਗੀਆਂ।
ਓ ਬਾਕੀ ਆਖਰ ਦੀ ਨੂੰ ਗੋਦ ਮੌਤ ਦੀ ਸੌਣਾ, ਬਾਕੀ ਆਖਰ ਦੀ ਨੂੰ ਗੋਦ ਮੌਤ ਦੀ ਸੌਣਾ।
ਲੈ ਕੇ ਪੰਜ ਸਿੱਖਾਂ ਨੂੰ ਤੁਰ ਪਏ ਵੱਲ ਲਾਹੌਰ ਦੇ, ਲੈ ਕੇ ਪੰਜ ਸਿੱਖਾਂ ਨੂੰ ਤੁਰ ਪਏ ਵੱਲ ਲਾਹੌਰ ਦੇ।
ਓ ਜੋਗੀ ਸਿੰਘਾਂ ਮੁੜ ਕੇ ਗੁਰਾਂ ਨੀ ਮੁਖ ਵਿਖਾਉਣਾ, ਜੋਗੀ ਸਿੰਘਾਂ ਮੁੜ ਕੇ ਗੁਰਾਂ ਨੀ ਮੁਖ ਵਿਖਾਉਣਾ।
ਭੁੱਲਾਂ ਚੁੱਕਾਂ ਦੀ ਖਿਮਾ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।